ਸੰਗਤ ਜੀ, ਜਿਵੇਂ ਕਿ ਕੱਲ ਅਸੀਂ ਪਿਛਲੇ ਬਲੌਗ ਦੇ ਵਿੱਚ ਜਾਣਕਾਰੀ ਦਿੱਤੀ ਸੀ ਵੀ ਅੱਜ ਅਸੀਂ ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਾਂ ਦੀ ਧਰਤੀ ਤੇ ਪਹੁੰਚੇ ਹਾਂ। ਪਿੱਛੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਮੇਰੇ ਗੁਰਦੁਆਰਾ ਤੰਬੂ ਸਾਹਿਬ। ਮੈਂ ਇਸ ਬਾਰੇ ਥੋੜੀ ਜਾਣਕਾਰੀ ਦੇਵਾਂ। ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਸੀ ਤੇ ਇੱਥੇ ਬਹੁਤ ਉੱਚੀ ਇੱਕ ਟਿੱਬੀ ਸੀ, ਇੱਥੋਂ ਡੇਢ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਪਿੱਛੇ ਹਟਵਾਂ ਗੁਰਦੁਆਰਾ ਸਾਹਿਬ ਆ, ਟਿੱਬੀ ਸਾਹਿਬ। ਗੁਰੂ ਸਾਹਿਬ ਜੀ ਨੇ ਉੱਥੇ ਡੇਰਾ ਲਾ ਦਿੱਤਾ ਸੀ। ਪਰ ਇੱਥੇ ਇੱਕ ਢਾਬ ਸੀ, ਤਾਂ ਹੀ ਇਹਨੂੰ ਖਦਰਾਣੇ ਦੀ ਢਾਬ ਵੀ ਕਿਹਾ ਜਾਂਦਾ ਹੈ। ਢਾਬ ਮਤਲਬ ਜਿੱਥੇ ਪਾਣੀ ਦਾ ਸੋਮਾ ਹੁੰਦਾ। ਸਭ ਤੋਂ ਪਹਿਲਾਂ ਆ ਕੇ ਇਸ ਪਾਣੀ ਦੇ ਸੋਮੇ ਤੇ ਗੁਰੂ ਸਾਹਿਬ ਜੀ ਨੇ ਕਬਜ਼ਾ ਕੀਤਾ, ਕਿਉਂਕਿ ਪਿੱਛੇ ਮੁਗਲ ਫੌਜ ਚੜ੍ਹ ਕੇ ਆ ਰਹੀ ਸੀ ਬਹੁਤ ਤੇਜ਼ੀ ਨਾਲ। ਗੁਰੂ ਸਾਹਿਬ ਨੂੰ ਜਦੋਂ ਪਤਾ ਲੱਗਿਆ ਮੁਗਲ ਫੌਜ ਆ ਰਹੀ ਆ, ਤਾਂ ਇੱਥੇ ਇੱਕ ਉਹਨਾਂ ਨੂੰ ਭੁਲੇਖਾ ਦੇਣ ਵਾਸਤੇ ਤੰਬੂ ਲਗਾ ਦਿੱਤਾ ਸੀ, ਤਾਂ ਕਿ ਫੌਜ ਨੂੰ ਲੱਗੇ ਕਿ ਬਹੁਤ ਤਦਾਦ ਦੇ ਵਿੱਚ ਸੰਗਤ ਗੁਰੂ ਸਾਹਿਬ ਦੇ ਨਾਲ ਵੀ ਫੌਜ ਵੱਡੀ ਹੈਗੀ ਆ। ਕਿ ਕਿਉਂ ਨਾ ਵੀ ਜਿਹੜੀ ਵੀ ਫੌਜ ਆਉਂਦੀ ਆ ਤਾਂ ਉਹਨੂੰ ਇੱਥੇ ਹੀ ਰੋਕ ਕੇ ਗੁਰੂ ਸਾਹਿਬ ਜੀ ਤੱਕ ਜਾਣ ਹੀ ਨਾ ਦਿੱਤਾ ਜਾਵੇ, ਇੱਥੇ ਉਹਨੂੰ ਖਤਮ ਕੀਤਾ ਜਾਵੇ। ਤੇ ਉਹੀ ਗੱਲ ਹੋਈ ਇੱਥੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ। ਤੇ ਭਾਈ ਜੋ ਗੁਰੂ ਸਾਹਿਬ ਜੀ ਨੂੰ ਬਦਾਵਾ ਸਿੰਘ ਪਿੱਛੇ ਲਿਖ ਕੇ ਆਏ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਉਹਨਾਂ ਦਾ ਵੀ ਜਥਾ ਪਹੁੰਚਿਆ ਭਾਈ ਮਹਾ ਸਿੰਘ ਜੀ ਦਾ, ਤੇ ਇੱਥੇ ਫੌਜ ਦੇ ਨਾਲ ਘਮਸਾਨ ਯੁੱਧ ਹੋਇਆ। ਤੇ ਪਿੱਛੇ ਟਿੱਬੀ ਸਾਹਿਬ ਗੁਰਦੁਆਰੇ ਤੋਂ ਗੁਰੂ ਸਾਹਿਬ ਜੀ ਨੂੰ ਜੋ ਪਤਾ ਲੱਗਿਆ ਕਿ ਪਿੱਛੇ ਫੌਜ ਨਾਲ ਟਾਕਰਾ ਹੋ ਗਿਆ ਸਿੰਘਾਂ ਦਾ, ਤੇ ਉੱਥੋਂ ਬੈਠੇ ਗੁਰੂ ਸਾਹਿਬ ਜੀ ਤੀਰ ਛੱਡਦੇ ਸੀ, ਤੇ ਉੱਥੋਂ ਤੀਰ ਛੱਡਣ ਦੇ ਨਾਲ ਮੁਗਲਾਂ ਦੇ ਸਾਹ ਸੁੱਤੇ ਜਾਂਦੇ ਸੀ। ਬਹੁਤ ਵੱਡਾ ਇਤਿਹਾਸ ਇਸ ਸਥਾਨ ਦਾ ਹੈਗਾ। ਤੇ ਅੱਜ ਉਸ ਨੂੰ ਫਿਲਹਾਲ ਅਸੀਂ ਗੁਰਦੁਆਰਾ ਤੰਬੂ ਸਾਹਿਬ ਜੀ ਦੇ ਦਰਸ਼ਨ ਕਰਵਾ ਦਈਏ। ਉਸ ਤੋਂ ਤੰਬੂ ਲਾਇਆ ਸੀ ਤੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ ਜਥਾ ਇੱਥੇ ਬੈਠਾ ਸੀਗਾ, ਜਿਨ੍ਹਾਂ ਨੇ ਇੱਥੇ ਹੀ ਮੁਗਲ ਫੌਜ ਨੂੰ ਰੋਕ ਲਿਆ ਸੀਗਾ। ਜਦੋਂ ਵੀ ਤੁਸੀਂ ਇੱਥੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਆਓ, ਜ਼ਰੂਰ ਦਰਸ਼ਨ ਕਰਕੇ ਜਾਇਓ। ਇਹ ਉਹ ਸਥਾਨ ਹੈ, ਅਸੀਂ ਇੱਥੋਂ ਹੀ ਦਰਸ਼ਨ ਕਰਾਵਾਂਗੇ, ਅੰਦਰ ਗੁਰੂ ਸਾਹਿਬ ਜੀ ਦੇ ਕੋਲੇ ਕੈਮਰਾ ਨਹੀਂ ਲੈ ਕੇ ਜਾਂਦੇ ਜੀ। ਵਾਹਿਗੁਰੂ। ਇਹ ਤੁਸੀਂ ਦਰਸ਼ਨ ਕਰੋ ਜੀ, ਇਹ ਗੁਰਦੁਆਰਾ ਤੰਬੂ ਸਾਹਿਬ ਦਰਸ਼ਨ ਕਰਾ ਦਿਓ ਜੀ ਥੋੜਾ ਜਿਹਾ ਅੱਗੇ ਜਾ ਕੇ। ਤੇ ਇੱਧਰ ਮੇਰੇ ਨਾਲ ਆਓ ਜੀ। ਤੇ ਇੱਧਰ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਥਾ ਇੱਥੇ ਮੁਗਲਾਂ ਦੇ ਨਾਲ ਜਿਨ੍ਹਾਂ ਨੇ ਟਾਕਰਾ ਲਿਆ ਸੀਗਾ। ਤੇ ਗੁਰੂ ਸਾਹਿਬ ਜੀ ਮਾਤਾ ਭਾਗ ਕੌਰ ਜੀ ਦੇ ਇਹਨਾਂ ਕਾਰਨਾਮਿਆਂ ਤੋਂ, ਇਹਨਾਂ ਬਹਾਦਰੀ ਤੋਂ ਬਹੁਤ ਮਹਾਰਾਜ ਖੁਸ਼ ਹੋਏ ਸੀ। ਇਹ ਵੀ ਅਸੀਂ ਅੰਦਰੋਂ ਨਹੀਂ ਦਰਸ਼ਨ ਕਰਵਾਉਂਦੇ ਸੀ, ਬਾਹਰ ਤੋਂ ਦਰਸ਼ਨ ਕਰਵਾਵਾਂਗੇ। ਤੇ ਇਹ ਮਾਤਾ ਭਾਗ ਕੌਰ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਮਾਤਾ ਭਾਗ ਕੌਰ ਜੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਯੋਧਾ ਮੰਨੇ ਗਏ ਆ ਸਿੱਖ ਇਤਿਹਾਸ ਦੇ ਵਿੱਚ। ਤੇ ਮੈਂ ਇਤਿਹਾਸ ਤੋਂ ਵੀ ਜਾਣੂ ਕਰਵਾ ਦਿੰਦਾ। ਮਾਤਾ ਭਾਗ ਕੌਰ ਜੀ ਦਾ ਪੂਰਾ ਇਤਿਹਾਸ ਇੱਥੇ ਲਿਖਿਆ ਹੋਇਆ, ਮੈਂ ਵਿੱਚ ਥੋੜ੍ਹਾ ਜਿਹਾ ਬੋਲ ਹੀ ਦਿੰਦਾ ਇਸ ਵੀਡੀਓ ਦੇ ਵਿੱਚ। ਮਾਤਾ ਭਾਗ ਕੌਰ ਜੀ ਝਬਾਲ ਦੇ ਰਹਿਣ ਵਾਲੇ ਸੀ, ਠੀਕ ਹੈ ਜੀ। ਇਹ ਗੁਰੂ ਅਰਜਨ ਦੇਵ ਜੀ ਸਮੇਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਹੋਈ ਸੀ ਨਾ, ਉੱਥੇ ਬੜੀ ਸੇਵਾ ਕਰਦੇ ਹੁੰਦੇ ਸੀ। ਤੇ ਭਰਾ ਪੈਰੋ ਸਾਹਿਬ ਜੀ ਦੀ ਪੋਤਰੀ ਸਨ ਇਹ। ਤੇ ਇਹਨਾਂ ਦੇ ਪਿਤਾ ਭਾਈ ਮਾਲੋ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਭਰਤੀ ਹੋ ਗਏ ਸੀ। ਮੁਗਲਾਂ ਦੇ ਵਿਰੁੱਧ ਜਦੋਂ ਜੰਗ ਲੜਦੇ ਸੀ, ਮਾਤਾ ਦਾ ਰਿਸ਼ਤਾ ਗੁਰੂ ਘਰ ਨਾਲ ਬੜਾ ਗੂੜ੍ਹਾ ਹੋ ਗਿਆ ਸੀ। ਇਹ ਆਪਣਾ ਪਿਤਾ ਆਪਣੇ ਪਿਤਾ ਵਾਂਗ ਸ਼ਸਤਰ ਅਭਿਆਸ ਤੇ ਸ਼ੌਂਕ ਰੱਖਦੇ ਸੀ। ਮਤਲਬ ਇੱਕ ਮੈਂ ਜਿਵੇਂ ਕਿਹਾ ਵੀ ਪਿਛਲੀ ਗੱਲ ਦੇ ਵਿੱਚ ਬਹੁਤ ਵੱਡੇ ਯੋਧਾ ਸੀ ਮਾਤਾ ਜੀ। ਤੇ ਜਦੋਂ ਇੱਥੇ ਗੁਰੂ ਸਾਹਿਬ ਜੀ ਆਏ ਆ ਤਾਂ ਇਹਨਾਂ ਦੀ ਸਾ ਇਹਨਾਂ ਦੀ ਸ਼ਾਦੀ ਦੀ ਵੀ ਦੱਸਦੇ, ਇਹਨਾਂ ਦੀ ਸ਼ਾਦੀ ਪੱਟੀ ਦੇ ਪੱਟੀ ਵਿਖੇ ਹੋਈ ਸੀ। ਜਦੋਂ ਵਿਦਾਵਾ ਗੁਰੂ ਸਾਹਿਬ ਜੀ ਨੂੰ ਸਿੰਘ ਕੁਛ ਲਿਖ ਕੇ ਆਏ ਸੀ, ਤੇ ਉਸ ਤੋਂ ਬਾਅਦ ਇੱਕੀ ਵਿਸਾਖ ਨੂੰ ਸੰਮਤ ਸਤਾਰਾਂ ਸੌ ਬਾਹਠ ਨੂੰ, ਇੱਕੀ ਵਿਸਾਖ ਸੰਮਤ ਸਤਾਰਾਂ ਸੌ ਬਾਹਠ ਨੂੰ ਸ਼੍ਰੀ ਮੁਕਤਸਰ ਦੀ ਧਰਤੀ ਤੇ ਮਾਤਾ ਭਾਗ ਜੀ ਭਾਗ ਕੌਰ ਜੀ ਆਪਣਾ ਜਥਾ ਲੈ ਕੇ ਇੱਥੇ ਪਹੁੰਚ ਗਏ ਸੀ। ਤੇ ਜਿਵੇਂ ਕਿ ਮੈਂ ਦੱਸਿਆ, ਇੱਥੇ ਮਾਤਾ ਭਾਗ ਕੌਰ ਜੀ ਨੇ ਮੁਗਲਾਂ ਦੇ ਨਾਲ ਤਕੜਾ ਯੁੱਧ ਲੜਿਆ ਤੇ ਗੁਰੂ ਸਾਹਿਬ ਜੀ ਤੱਕ ਫੌਜ ਨੂੰ ਪਹੁੰਚਣ ਹੀ ਨਹੀਂ ਦਿੱਤਾ, ਤੇ ਇੱਥੇ ਉਹਨਾਂ ਨੇ ਆਪਣੀ ਸਿੰਘਾਂ ਦੇ ਨਾਲ, ਸਿੰਘਣੀਆਂ ਦੇ ਨਾਲ ਸ਼ਹੀਦੀ ਪਾ ਦਿੱਤੀ। ਆਜੋ ਅੱਗੇ ਆਪਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਜੀ ਉੱਥੇ।